ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਜੱਜ ਭਾਜੀ ਹੁਣਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਗਾਵਾਂ ਤੇ ਇੱਕ ਤੁਹਾਨੂੰ ਆ ਸੱਜਰ ਸੂਈ ਝੋਟੀ ਤੁਹਾਨੂੰ ਦਿਖਾਉਣੀ ਹੈ। ਤੇ ਗੱਲਬਾਤ ਹੁਣ ਆਪਾਂ ਜੱਜ ਵੀਰ ਜੀ ਹੁਣਾਂ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਗਾਵਾਂ ਦੇ ਵਿੱਚੋਂ ਵੀ ਲਗਭਗ ਸਾਰੀਆਂ ਹੀ ਸੂਈਆਂ ਅੱਜ, ਗੱਭਣ ਕੋਈ ਵੀ ਨਹੀਂ, ਇੱਕੋ ਗੱਭਣ ਸੀ, ਉਹ ਵੀ ਹੁਣੇ ਸੂ ਪਈ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ, ਕਿਰਪਾ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ। ਅੱਜ ਚੰਗੀ ਰੱਬ ਨੇ ਵੀ ਕਿਰਪਾ ਕੀਤੀ ਸਵੇਰ ਦੀ।
ਹਾਂ, ਮੀਂਹ ਬੜਾ ਪੈਣ ਡਿਆ, 4 ਵਜੇ ਦਾ ਸ਼ੁਰੂ ਹੋਇਆ ਅੱਜ ਮੀਂਹ, ਬਹੁਤ ਜ਼ਿਆਦਾ ਮੀਂਹ ਪਿਆ।
ਅੱਜ ਤੇ ਸਭ ਪੈਲੀਆਂ ਇੱਕੋ ਬਰਾਬਰ, ਵੱਟਾਂ ਵੁੱਟਾਂ ਕੋਈ ਝੋਨੇ ਝੋਨੇ ਡੁੱਬ ਗਏ ਇੱਕ ਵਾਰੀ ਸਾਰੇ, ਹਨਾ?
ਆਹ ਵੇਖ ਲਓ ਕੀ ਹਾਲ ਆ ਸਾਰੇ ਡੰਗਰਾਂ ਦਾ ਵੀ ਕੀ ਹਾਲ ਆ। ਹਾਂਜੀ।
ਠੀਕ ਹੈ, ਤੇ ਚਲੋ ਵੇਖ ਗਿਆ ਮੈਂ।
ਗਰਮੀ ਵੀ ਬੜੀ ਪਈ ਆ, ਗਰਮੀ ਵੀ ਇੰਨੀ ਜ਼ਿਆਦੀ ਵੀ ਹਿਸਾਬ ਹੀ ਕੋਈ ਨਹੀਂ। ਕੱਲ ਤੇ ਇਦਾਂ ਮਤਲਬ ਬਾਹਰ ਖਲੋਤਾ ਵੀ ਨਹੀਂ ਜਾਂਦਾ ਤੇ ਬੜਾ ਮੰਦਾ ਹਾਲ ਸੀ।
ਹਾਂਜੀ ਹਾਂਜੀ, ਆ ਹੁਣ ਇਹ ਆ ਵੀ ਚਲੋ ਪਸ਼ੂਆਂ ਦਾ ਵੀ ਥੋੜਾ ਹੁਣ ਅੱਜ ਜੇ ਤਾਂ ਹੁਣ ਪੱਖੇ ਵੀ ਨਹੀਂ ਚੱਲਣ ਦੇ ਤੇ ਗਾਵਾਂ ਰਮਾਨ ਨਾਲ ਖਲੋਤੀਆਂ ਵਾ, ਕੋਈ ਗੱਲ ਨਹੀਂ।
ਹੁਣ ਗਾਂਹ ਹੁਣ ਮੌਸਮ ਠੰਡਾ ਹੋ ਗਿਆ ਕਿ ਨਹੀਂ, ਹੁਣ ਗਾਂਹ ਹੁਣ ਮੌਸਮ ਹੀ ਠੰਡਾ ਵਾ ਤੇ ਦਿਨ ਇਹੋ 5-7 ਦਸ ਹੈਗੇ ਆ।
ਹਾਂਜੀ ਹਾਂਜੀ, ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਹਾਂਜੀ। ਨਾਮ ਵੀਰ ਜੀ ਗੁਰਪਿੰਦਰ ਸਿੰਘ ਜੱਜ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ,
ਫੋਨ ਨੰਬਰ ਹੈਗਾ 6284483293, 6284483293। WhatsApp ਵੀ ਇਸੇ ਨੰਬਰ ਤੇ ਚੱਲਦਾ।
ਠੀਕ ਹੈ ਜੀ। ਤੇ ਵੇਖ ਗਿਆ ਉਦਣ ਵਾਲਾ ਮਾਲ ਫਿਰ?
ਹਾਂਜੀ ਹਾਂਜੀ, ਵੇਖ ਗਿਆ ਮਾਲ ਉਹਦੇ ਨਾਲ ਹੀ।
ਠੀਕ ਹੈ, ਤੇ ਚਲੋ ਫਿਰ ਪਹਿਲੇ ਨੰਬਰ ਤੇ ਆਹੀ ਗਾਂ ਵਿਖਾ ਦਈਏ ਆਪਾਂ।
ਹਾਂਜੀ।
ਕਿੰਨੇ ਦਿਨ ਹੋ ਗਏ ਜਿਹਨੂੰ ਸੂਈ ਨੂੰ?
ਸੂਈ ਨੂੰ ਹਰਪ੍ਰੀਤ ਜੀ ਦਿਨ ਨੂੰ ਕੋਈ 5-7 ਦਿਨ ਹੋ ਗਏ ਹੋਣਗੇ, 10 ਵੀ ਹੋ ਸਕਦੇ।
ਠੀਕ ਹੈ, ਹਫ਼ਤਾ 10 ਦਿਨ ਜਿਹੜਾ ਹੋ ਗਏ ਆ।
ਹਾਂਜੀ, ਆਹੋ, ਹੋ ਗਏ ਹਫ਼ਤੇ ਦੇ ਲਾਗੇ ਬੰਨੇ ਹੋ ਗਏ।
ਤੇ ਕਿੰਨਾ ਦੁੱਧ ਤਿਆਰ ਜੇ ਇਹਦੇ ਕੋਲ?
ਦੁੱਧ ਦੇ ਹਰਪ੍ਰੀਤ ਜੀ ਹੁਣ ਆਹ ਵਕਤ 16 ਕਿਲੋ ਹੈਗਾ, 16-17 ਕਿਲੋ ਜਿਹੜਾ ਹੈਗਾ ਵਾ।
ਤਿਆਰ ਜਿਹੜਾ ਬਿਲਕੁਲ।
ਹਾਂਜੀ।
ਤੇ ਕਿੰਨਾ ਕੁ ਚਵਾਈ ਜਾਊਗੀ?
ਦੁੱਧ 20 ਤੋਂ ਪਲੱਸ ਹੀ ਵੱਛੀ ਚੱਲਣ ਵਾਲੀ। ਦੁੱਧ ਤੁਹਾਨੂੰ ਪਤਾ ਹੁਣ ਤੇ ਇਹਨੇ ਮਤਲਬ ਦੇ ਕਰ ਜਾਣਾ ਸੀ ਇੰਨੇ ਦਿਨਾਂ 'ਚ ਇੰਨਾ 20 ਕਿਲੋ ਕਰ ਦੇਣਾ, ਪਰ ਗਰਮੀ ਆ ਥੋੜੀ ਜੀ।
ਤੋਰੋ। ਆ ਗਰਮੀ ਵਿੱਚ ਕਾਫੀ, ਗਰਮੀ ਕਾਫੀ ਜਿਹੜਾ ਪਈ ਸੀ।
ਉਦਾਂ ਜਾਤ ਨਸਲ ਵਾਲੀ ਆ, ਦੁੱਧ ਇਹਨੇ ਦੇਣਾ ਹੀ ਦੇਣਾ। ਹਾਂਜੀ ਹਾਂਜੀ।
ਚਲੋ ਖੋਲੋ ਹਾਂ ਫਿਰ ਤੋਰ ਦਈਏ।
ਮੈਂ ਖੋਲਾਂ ਫਿਰ? ਨਹੀਂ, ਖੋਲੀ ਜਾਣਾ ਐ ਨੂੰ ਬਾਹਰ ਨਾ ਤੋਰੀ ਜਾਓ,
ਬਾਕੀ ਅੱਜ ਮੀਂਹ ਜਿਹੜਾ ਸਵੇਰ ਦਾ ਕਾਫੀ ਜਿਹੜਾ ਪੈ ਗਿਆ ਵਾ।
ਇੱਧਰ ਹੀ ਲੈ ਆਓ, ਕੋਈ ਗੱਲ ਨੀ। ਆ ਜਾਓ, ਕੋਈ ਨਹੀਂ। ਬਾਕੀ ਵੱਛੀ ਇਹ ਹੈ ਵੀ
ਇਹ ਆ ਵੀ ਕੱਦ ਕਾਠ ਚੰਗਾ ਉੱਚਾ ਵਾ।
ਫੁੱਲ ਵੱਡੇ ਕੱਦ ਕਾਠ ਵਾਲੀ ਹੈ, ਫੇਸ ਕੁਆਲਿਟੀ ਵੀ ਚੰਗੀ ਹੈ ਵੱਛੀ ਦੀ।
ਅੱਜ ਹੁਣ ਦਿਨਾਂ ਦਾ ਜਿਹੜਾ ਫਰਕ ਪੈ ਜਾਣਾ ਵਾ ਤੇ ਚੰਗਾ ਦੁੱਧ ਇਹਨੇ ਕੱਢੀ ਜਾਣਾ।
ਹਾਂਜੀ,
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਇੱਕ ਵਾਰੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ।
ਥਣ ਥੁਣ ਚੰਗੇ ਵਧੀਆ ਲੱਗੇ ਵੱਛੀ।
ਤੇ ਕਿੰਨਾ ਕੁ ਫਿਰ ਰੱਖੀਏ ਮੁੱਲ ਇਹਦਾ ਆਪਾਂ?
ਮੁੱਲ ਹਰਪ੍ਰੀਤ ਜੀ, ਇਹੋ ਜਿਹੀਆਂ ਵੱਛੀਆਂ ਦਾ ਜਿੰਨਾ ਮਰਜ਼ੀ ਕਰਾਈ ਜੀ, ਵੱਛੀ 55,000 ਦੀ ਜੈਸ ਨੂੰ ਦੇਣੀ ਬਸ।
ਅੱਛਾ, 55,000 ਦੀ।
ਉਹ 'ਚੋਂ ਛੋਟ ਕਰ ਦਾਂਗੇ 200 ਰੁਪਏ।
ਠੀਕ ਹੈ, ਚਲੋ ਬਾਕੀ ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਹਾਂਜੀ, ਕਰ ਦਾਂਗੇ, ਕੋਈ ਨਹੀਂ ਮਾਨ।
ਠੀਕ ਹੈ। ਤੇ ਹੁਣ ਇੱਕ ਆ ਤਾਜੀ ਸੂਈ ਆ, ਜੇਰ ਜੂਰ ਪਾਤੀ ਨੇ ਪ੍ਰੋਪਰ?
ਨਹੀਂ ਨਹੀਂ, ਜੇਰ ਅਜੇ ਪਾਉਣੀ ਹੈ ਜੀ, ਅਜੇ ਹੁਣੇ ਹੀ ਥੋੜਾ ਚਿਰ ਹੀ ਹੋਇਆ ਜੀ।
ਅੱਛਾ, ਜੇਰ ਥੋੜਾ ਚਿਰ ਹੋਇਆ ਸੂਈ ਨੂੰ ਤੇ ਜੇਰ ਇਹਦੀ ਅਜੇ ਪੈਣ ਵਾਲੀ ਆ।
ਹਾਂਜੀ, ਸੂ ਕੇ ਮੁੜ ਕੇ ਉੱਠ ਗਈ ਸੀ। ਹਾਂਜੀ ਹਾਂਜੀ, ਬੱਚਾ ਜੀ।
ਤੇ ਬੱਚਾ ਮਗਰ ਵੱਛਾ ਆ ਗਿਆ ਜਿਹਦੇ। ਠੀਕ ਹੈ, ਥਣ ਥੁਣ ਇਹਨੇ ਵੀ ਚੰਗਾ ਤਿਆਰ ਕੀਤਾ।
ਥਣ ਬਹੁਤ ਵਧੀਆ ਲੱਗਾ ਜੀ, ਮਈਆਂ ਵਰਗਾ ਥਣ।
ਆਹ ਦੇਖ ਸਕਦੇ ਜੀ।
ਆਹ ਕਰੀ ਮਾੜੀ ਗਾਈ ਪਰਾਂ ਇਧਰੋਂ।
ਤੇ ਆਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਹਰਪ੍ਰੀਤ ਜੀ ਵੀ ਵੱਛੀ 17-18 ਕਿਲੋ ਚਵਾਈ ਜਾਊਗੀ ਮਾਨ ਨੂੰ, 20 ਦੇ ਲਾਗੇ ਬੰਨੇ ਚਵਾ ਦੂ।
ਠੀਕ ਹੈ।
ਬਾਕੀ ਹੈ ਕ੍ਰੋਸ ਆ, ਇਹਨੂੰ ਉਹ ਗੱਲ ਨਹੀਂ ਹੈਗੀ ਵੀ ਗਰਮੀ ਲੱਗਣੀ ਆ ਜਾਂ ਇਦਾਂ ਵਾ।
ਹਾਂਜੀ ਹਾਂਜੀ।
ਇਹ ਨਾ ਰਾਤੀ ਪੈਂਡੇ ਚ ਲਿਆਂਦੀ ਜ਼ਿਆਦੇ ਚ, ਤਾਂ ਕਰਕੇ ਸੂ ਗਈ ਹੈ 2-4 ਦਿਨ ਦਾ।
ਅੱਛਾ, ਚਲੋ ਫਿਰ ਵੀ ਤਿਆਰ ਤੇ ਪੂਰੀ ਹੋ ਗਈ ਆ।
ਹਾਂਜੀ, ਤਿਆਰ ਹੋ ਗਈ ਥੱਲੇ ਪੂਰੀ ਉਦਾਂ। ਬਾਕੀ ਇਹ ਆ ਵੀ ਆਹ ਵੇਖੋ, ਥਣ ਬਹੁਤ ਵਧੀਆ ਲੱਗਾ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਹਾਂਜੀ, ਇਧਰੋਂ ਆਇਆ ਨੂੰ ਇੱਧਰ ਆ ਜਾਓ ਤੁਸੀਂ। ਉਦਾਂ ਲੱਪਾ ਲੁੱਪਾ ਲਾਇਆ ਇਹਨੇ, ਰਾਤੀ ਪੈਂਡੇ ਚ ਆਈ ਨਾ ਜ਼ਿਆਦੇ ਚ, ਆਉਂਦਿਆਂ ਸਾਰ ਹੀ ਸੂ ਗਈ।
ਠੀਕ ਆ,
ਉੱਥੇ ਤੇ ਕੱਲ ਏਦਾਂ ਲੱਗਦਾ ਇਹ ਵੀ ਲੈ ਜੂਗੀ 2-4 ਦਿਨ, ਪਰ ਸੂ ਗਈ, ਚਲੋ ਵਧੀਆ ਹੋ ਗਿਆ।
ਠੀਕ ਆ।
ਥਣ ਥੁਣ ਦਿਖਾ ਦਿਓ ਇੱਕ ਨਾ।
ਬਾਕੀ ਇਹ ਕਿ ਸੋਏ ਦਾ ਚਲੋ ਵਾਧਾ ਹੁੰਦਾ ਵਾ।
ਹਾਂਜੀ, ਥਣ ਇੱਕ ਤਰ੍ਹਾਂ ਦਿਖਾ ਦਿਓ, ਥਣ ਬਹੁਤ ਜ਼ਿਆਦਾ ਚੰਗਾ ਲੱਗਾ, ਡਬਲ ਹੀ ਥਣ ਲੱਗਾ ਵਾ।
ਥਣ ਬੜਾ ਕਮਾਲ ਦਾ ਵਾ ਜਿਹੜਾ, ਤੇ ਬਾਕੀ ਥੱਲਿਆਂ ਵੀ ਪੂਰੀ ਚੰਗੀ ਤਿਆਰ ਹੋ ਗਈ ਆ।
ਹਾਂਜੀ,
ਲੈ ਜਾਓ, ਲੈ ਜਾਓ।
ਅਰੇ ਚਵਾਈਆਂ 'ਚ ਵੱਛੀ ਬਣ ਜੂਗੀ ਹੋਰ।
ਤੇ ਬਾਕੀ ਗਾਂ ਨੂੰ ਵੀ ਚੰਗੀ ਬਣੀ ਆ, ਮਿਲਕ ਵੇਨ ਵੀ ਚੰਗੀ ਆ ਜਿਹੜੀ ਇਹਦੀ। ਤੇ ਆ ਪਛਾਣ ਵੀ ਇੱਕ ਵਾਰੀ ਦੇਖ ਸਕਦੇ ਚੰਗੀ ਤਰ੍ਹਾਂ। ਤੇ ਕਿੰਨਾ ਫਿਰ ਇਹਦਾ ਮੁੱਲ ਰੱਖ ਦਈਏ ਆਪਾਂ?
ਮੁੱਲ ਹਰਪ੍ਰੀਤ ਜੀ ਜਿੰਨਾ ਮਰਜ਼ੀ ਕਰੀ ਜੇ, ਵੱਛੀ ਜ਼ਿਆਦਾ ਨਹੀਂ, ਆਪਾਂ ਉਹੋ ਜਿਹੇ ਮੁੱਲ ਕਰਨਾ ਜਿਹੜੇ ਮਤਲਬ ਪਹਿਲੇ ਫੋਨ ਤੇ ਡੰਗਰ ਵਿਕ ਜੇ।
ਹਾਂਜੀ।
ਠੀਕ ਆ, ਵੱਛੀ 47,000 ਦੀ ਜੱਸ ਨੂੰ ਦੇ ਦਾਂਗੇ।
ਅੱਛਾ, 47,000 ਦੀ।
ਹਾਂਜੀ, ਉਹ ਚੋਂ ਮਾਨਤਾਨ ਕਰ ਦਾਂਗੇ, 45 ਦੀ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਇੱਕ ਆ ਗਾਂ, ਇਹਦੇ ਮਗਰ ਵੱਛਾ ਕਿ ਵੱਛੀ ਜੀ?
ਇਹ ਨਹੀਂ ਹੈ ਬੱਚਾ ਇਹਦਾ, ਇਹਦੀ ਜਰਸੀ ਦੀ ਵੱਛੀ, ਉਹ ਵੱਛੀ ਉਹ ਦੂਜੇ ਬੰਨੇ ਬੈਠੀ, ਇਹ ਕੱਲ ਸੂਈ ਹੈ ਜੀ।
ਅੱਛਾ ਅੱਛਾ, ਇਹਦਾ ਠੀਕ ਹੈ, ਇਹਦਾ ਬੱਚਾ ਪਰਾਂ ਬੱਚਾ ਵਾ ਜਿਹੜਾ।
ਹਾਂਜੀ ਹਾਂ, ਹਾਂਜੀ, ਇਹਦੇ ਮਗਰ ਵੱਛੀ ਆ।
ਠੀਕ ਹੈ, ਹੈਗੀ ਵੱਛੀ ਇਹਦੇ ਮਗਰ ਵੀ ਉਤੋਂ।
ਹਾਂਜੀ, ਕੱਲ ਸੂਈ ਆ।
ਤੋਰੋ ਇੱਕ ਵਾਰੀ ਇਹਨਾਂ ਵੀ। ਇਹ ਕਿੰਨੇ ਕੁ ਦੁੱਧ ਵਾਲੀ ਉਤੋਂ?
ਦੁੱਧ ਹਰਪ੍ਰੀਤ ਜੀ ਉਹ ਤੇ ਕਹਿੰਦੇ ਆ ਵੀ ਪਹਿਲਾਂ ਨੇ ਚਵਾਇਆ ਵਾ 17-18 ਕਿਲੋ, ਅਸੀਂ ਚਲੋ ਇੰਨਾ ਕਹਿੰਦੇ ਆ ਵੀ ਐਤਕੀ ਵੀ ਚਵਾ ਜੂਗੀ ਵੱਛੀ, ਪਰ ਜਾਤ ਬਰੀਡ ਵਾਲੀ 20 ਕਿਲੋ ਵੀ ਦੇ ਸਕਦੀ ਹੈ ਜਿੰਨਾ ਥਣ ਭਾਂਡਾ ਇਹਦਾ।
ਹਾਂਜੀ। ਬਾਕੀ ਥੱਲਿਆਂ ਬੜੀ ਬਣੀ ਆ ਇਹ ਵੀ। ਹਾਂ, ਦੇਖ ਸਕਦੇ ਗਾਂ ਨੂੰ ਵੀ ਚੰਗੀ ਬਣੀ ਆ ਤੇ ਪਛਾਣ ਵੀ ਚੰਗੀ ਬਣੀ ਆ।
ਉਹ ਦੂਜੀ ਵੈੜ ਉੱਤੇ ਕਰਦੇ ਆ ਦੂਜੀ ਵੱਛੀ। ਬਾਕੀ ਇਹ ਵੀ ਜਾਤ ਬਾਹਰ ਬੰਨ ਲੈਣਾ।
ਬਾਕੀ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਵੀ ਚੰਗਾ ਵਾ।
ਤੇ ਆ ਥੱਲਿਆਂ ਵੀ ਆਪਾਂ ਦੇਖ ਸਕਦੇ ਹਾਂ, ਚੰਗੀ ਤਿਆਰ ਹੋਈ ਆ ਗਾਂ ਨੂੰ ਵੀ ਤੇ ਪਛਾਣ ਨੂੰ ਵੀ, ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਇਹਦਾ ਫਿਰ ਕਿੰਨਾ ਕੁ ਮੁੱਲ ਰੱਖ ਦਈਏ ਵੀਰ ਜੀ ਆਪਾਂ?
ਹਰਪ੍ਰੀਤ ਜੀ, ਮੁੱਲ ਇਹਦਾ ਜਿੰਨਾ ਮਰਜ਼ੀ ਵੱਛੀ ਦਾ ਕਰੀ ਜਾਈਏ।
ਹਾਂਜੀ।
ਵੱਛੀ 60,000 ਦੀ ਦੇ ਦਾਂਗੇ।
ਅੱਛਾ, ਇਹ 60,000 ਦੀ।
ਮਾਣ ਤਾਨ ਕਰ ਦਾਂਗੇ।
ਵਿੱਚੋਂ ਮਾਣ ਤਾਨ ਕਰ ਦੋਗੇ। ਬਾਕੀ ਇਹ ਆ ਵੀ ਚਲੋ ਕੋਈ ਫੋਨ ਇੱਕ ਵਾਰੀ ਕੋਈ ਲਾਵੇ ਜ਼ਰੂਰ।
55,000 ਦੀ ਦੇ ਦਾਂਗੇ ਹਰਪ੍ਰੀਤ।
ਅੱਛਾ, 55 ਦੀ।
ਹਾਂ, 5000 ਹੀ ਛੋੜ।
ਫੋਨ ਇੱਕ ਵਾਰੀ ਕੋਈ ਲਾਵੇ, ਕਿਸੇ ਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ ਵਾ, ਮੌਕੇ ਤੇ ਮਾਣ ਤਾਨ ਜਿਹੜਾ ਹੋ ਜਾਊਗਾ।
ਆ ਜਾਊਗਾ, ਕੋਈ ਗੱਲ ਨਹੀਂ। ਆਹ ਵੱਛੀ ਇਹਦੀ ਪਹਿਲਾਂ ਹੀ ਸੂਈ ਹੈ, ਪਹਿਲਾਂ ਲਾ ਲਓ।
ਇਹਦੀ ਆ ਚਿੱਟੀ ਵੱਛੀ ਜੇ?
ਹਾਂਜੀ, ਚਿੱਟੀ।
ਆ ਚਿੱਟੀ ਵੱਛੀ ਇਹਦੀ, ਆਹ ਵਾਲੀ ਗਾਂ ਜਿਹੜੀ ਇੱਧਰ ਵੱਜੀ ਆ। ਤੇ ਜਿਹੜੀ ਉਹਦੀ ਵੱਛੀ ਆ ਜਰਸੀ ਦੀ, ਆ ਬੈਠੀ ਆ।
ਹਾਂਜੀ, ਇਹਦੇ ਮਗਰ ਵੱਛੀ ਬੜੀ ਵਧੀਆ ਜੀ। ਬਾਕੀ ਥਣ ਥੁਣ ਬੜਾ ਚੰਗਾ ਲੱਗਾ ਇਹਨੂੰ, ਪਹਿਲਾਂ ਲਾ ਲਓ ਜਾਂ ਦੂਜਣ ਕਹਿ ਲਓ।
ਅੱਛਾ।
ਇਹ ਆਪਾਂ ਤਾਂ ਹੁਣ ਬਾਹਰੋਂ ਲਈ ਆ।
ਠੀਕ ਆ।
ਹੁਣ ਇਹਦੇ ਕੋਲ ਆ ਵਕਤ ਦੁੱਧ ਜਿਹੜਾ ਉਹ 12-13 ਕਿਲੋ ਹੈਗਾ ਵਾ।
ਤਿਆਰ ਜਿਹੜਾ?
ਹਾਂ, ਦੁੱਧ ਹੀ ਕਹਿ ਲਓ, ਹਫ਼ਤੇ 10 ਦਿਨਾਂ ਦੀ ਸੂਈ ਆ।
ਠੀਕ ਆ।
ਥੋੜਾ ਨਹੀਂ ਆਪਾਂ ਕਹਿਣਾ।
ਇਹ ਕਿੰਨਾ ਕਰੀ ਜਾਊਗੀ?
12-13 ਕਿਲੋ ਦੁੱਧ ਹੈਗਾ, 12 ਕੁ ਕਿਲੋ ਦੁੱਧ, 15-16 ਕਿਲੋ ਚਵਾਊਗੀ, ਜ਼ਿਆਦਾ ਨਹੀਂ ਆਪਾਂ ਕਹਿੰਦੇ।
ਤੋਰੋ ਇੱਕ ਵਾਰੀ। ਤੇ ਇਹਦਾ ਫਿਰ ਕਿੰਨਾ ਕੁ ਮੁੱਲ ਰੱਖ ਦਈਏ ਆਪਾਂ?
ਮੁੱਲ ਹਰਪ੍ਰੀਤ ਜੀ ਇਹਦਾ 37,000 ਹੈ, 35,000 ਦੀ।
ਅੱਛਾ, 35,000 ਦੀ ਦੇ ਦੇਣੀ ਹੈ। ਠੀਕ ਹੈ। ਤੇ ਹੁਣ ਇੱਕ ਆਹ ਜਿਹੜੀ ਗਾਂ ਆ ਗਈ ਆਪਣੇ ਕੋਲ, ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਕੋਲ ਦੁੱਧ ਹਰਪ੍ਰੀਤ ਜੀ 17-18 ਕਿਲੋ ਸੀ, ਗਰਮੀ ਦੇ ਕਾਰਨ ਘਟਿਆ, ਹੁਣ 15 ਕਿਲੋ ਕੰਡੇ ਵਾਲਾ, ਲੀਟਰ ਵਾਲਾ, ਜਿਸ ਤਰ੍ਹਾਂ ਮਰਜ਼ੀ ਕੋਈ ਮਾਰ ਲੇ।
ਪੱਕਾ ਤਿਆਰ ਜਿਹੜਾ ਮੌਕੇ ਤੇ?
ਤਿਆਰ ਹੈ ਜੀ ਮੌਕੇ ਤੇ।
ਠੀਕ ਆ। ਹਾਂਜੀ। ਤੇ ਇਹਦਾ ਬੱਚਾ?
ਇਹਦਾ ਬੱਚਾ ਵੱਛਾ ਇਹਦੇ ਮਗਰ ਜੀ।
ਠੀਕ ਆ।
ਆਹ
ਉਹ ਵੱਛਾ।
ਹਾਂਜੀ, ਉਹ ਇਹਦਾ।
ਠੀਕ ਹੈ ਜੀ, ਚਲੋ ਖੋਲੋ ਹਾਂ ਫਿਰ ਤੋਰ ਦਈਏ। 15 ਲੀਟਰ ਦੁੱਧ ਜਿਹੜਾ ਇਹਦੇ ਕੋਲ ਤਿਆਰ ਦੱਸਦੇ ਆ। ਬਾਕੀ ਥਣ ਇਹਦੇ ਵੀ ਦੂਰ ਦੂਰ ਹੀ ਆ ਜਿਹੜਾ, ਬਾਕੀ ਪਸਮਾ ਕੇ ਥਣ ਪੂਰਾ ਵਧੀਆ ਹੱਥ 'ਚ ਆਉਣ ਵਾਲਾ ਤਿਆਰ ਕਰੂਗੀ। ਤੇ ਇਹਦਾ ਕਿੰਨਾ ਕੁ ਫਿਰ ਮੁੱਲ ਰੱਖੀਏ ਆਪਾਂ?
ਮੁੱਲ ਹਰਪ੍ਰੀਤ ਜੀ ਇਹਦਾ 42,000 ਹੈ, 40,000 ਚ 200 ਛੋੜ ਕਰ।
ਅੱਛਾ, ਇਹਦਾ 40,000 ਚ ਛੋਟ ਜਿਹੜੀ ਕਹਿੰਦੇ ਕਰ ਦੇਣੀ ਆ।
ਅੱਜ ਦੇਣ ਵਾਲੇ ਝੜੀ ਝੁੜੀ ਲੱਗੀ ਆ, ਵੇਚਣ ਵਾਲੀ ਗੱਲ।
ਇਹ ਆ ਕਿ ਬਸ ਕੋਈ ਫੋਨ ਲਾਵੇ ਇੱਕ ਵਾਰੀ, ਝੜੀ ਝੁੜੀ ਲੱਗੀ ਆ, ਵੇਲ ਕਰ ਦੇਣਾ ਕਿ ਸਾਰਾ ਇੱਕ ਵਾਰੀ। ਤੇ ਆ ਵੀ ਝੋਟੀ ਸੂਈ ਸਵਾਈ ਆ ਹਨਾ?
ਹਾਂਜੀ।
ਬੱਚਾ ਇਹਦਾ ਆ ਜੇ?
ਹਾਂਜੀ, ਆ।
ਕੀ ਜੇ ਮਗਰ?
ਇਹਦੇ ਮਗਰ ਕੱਟਾ ਜੀ।
ਇਹਦੇ ਮਗਰ ਕੱਟਾ ਆ ਵਾਲਾ। ਕਿੰਨਾ ਜੇ ਦੁੱਧ ਤਿਆਰ ਇਹਦੇ ਕੋਲ?
ਦੁੱਧ ਹਰਪ੍ਰੀਤ ਜੀ, ਇਸ ਵਕਤ ਇਹਦੇ ਕੋਲ ਜਿਹੜਾ ਕੰਡੇ ਵਾਲਾ ਵਾ ਨਾ, ਉਹ 9 ਕਿਲੋ ਹੋਊਗਾ, ਠੀਕ ਆ।
ਅੱਛਾ।
ਪਰ ਆਪਾਂ ਅਗਲੇ ਦੇ ਘਰ ਦੀ, ਜਿਹੜਾ ਇੱਥੇ ਬੰਦਾ ਚਵਾਊਗਾ ਆਣ ਕੇ 9 ਨਿਕਲੂਗਾ।
ਅੱਛਾ।
ਜਿਹੜਾ ਉਹਦੇ ਘਰ ਜਾ ਕੇ ਨਿਕਲੂਗਾ, ਅਸੀਂ 8 ਕਵਾਂਗੇ, ਪਰ ਦੁੱਧ ਉੱਥੇ ਵੀ 9 ਹੀ ਨਿਕਲੂਗਾ ਜਾ ਕੇ।
ਠੀਕ ਆ।
ਹਾਂਜੀ।
ਤੇ ਇਹਨੂੰ ਕਿੰਨੇ ਕੁ ਦਿਨ ਹੋ ਗਏ ਉਹ ਸੂਈ ਨੂੰ?
ਸੂਈ ਨੂੰ ਹੋ ਗਏ ਹੋਣੇ 15 ਕੁ ਦਿਨ, ਐਵੇਂ ਕਹੀਏ 5-7 ਦਿਨ ਹੋਏ ਆ, 15 ਕੁ ਦਿਨ ਹੋਏ ਸੂਈ ਨੂੰ।
ਤੋਰੋ ਹਾਂ ਫਿਰ ਇੱਕ ਵਾਰੀ ਨਾ।
ਹੁਣ ਇਹ ਆ ਵੀ ਦੁੱਧੋਂ ਵਧਣ ਡਈ ਆ, ਕੱਲ ਪਰਸੋਂ ਦੀ ਸਾਡੇ ਕੋਲ ਆਈ ਆ।
ਹਾਂਜੀ।
ਦੁੱਧੋਂ ਵਧਣ ਡਈ ਆ, ਦੁੱਧ 10 ਕਿਲੋ।
ਚਲੋ 10 ਕਿਲੋ ਦੁੱਧ ਦੇਈ ਜਾਊਗੀ।
ਅਰਮਾਨ ਨਾਲ ਕਰ।
ਬਾਕੀ ਦੇਣਾ ਵੀ ਚਾਹੀਦਾ।
ਬਾਕੀ ਕੋਈ 5-4 ਦਿਨ ਭਾਵੇਂ ਸਾਡੇ ਕੋਲ ਚੋ ਕੇ ਖੜੇ, ਕੋਈ ਗੱਲ ਨਹੀਂ। ਅਸੀਂ ਦੋ ਟਾਈਮ ਨਹੀਂ ਆਂਦੇ ਵੀ ਦੋ ਟਾਈਮ ਚੋ ਕੇ ਮੁੜ ਕੇ
ਹਾਂ, ਦੇਖ ਸਕਦੇ ਹਵਾਨੇ ਇਹਦਾ ਲਾਗੇ ਤੋਂ। ਤੇ ਕਿੰਨਾ ਫਿਰ ਇਹਦਾ ਮੁੱਲ ਰੱਖੀਏ ਆਪਾਂ?
ਹਰਪ੍ਰੀਤ ਜੀ, ਇਹੋ ਜਿਹੀਆਂ ਝੋਟੀਆਂ ਦਾ ਮੁੱਲ ਤਾਂ ਲੋਕੀ 85, 80 ਹਜ਼ਾਰ ਕਰਦੇ ਆ।
ਹਾਂਜੀ।
70,000 ਆ, 65,000 ਦੀ ਝੋਟੀ ਦੇ ਦੇਣੀ।
ਅੱਛਾ, 65,000 ਦੀ ਦੇ ਦੇਣੀ ਹੈ।
ਵੇਖ ਲਓ ਵੀ ਝੋਟੀ ਕਿਸ ਤਰ੍ਹਾਂ ਦੀ ਆ।
ਬਾਕੀ ਮੂੰਹ ਮੱਥੇ ਲੱਗਦੀ ਆ ਸੋਹਣੀ।
ਮੈਂ ਇਹ ਨਹੀਂ ਵੀ ਇਹ ਹੈਗੀ ਵੀ ਚੌਥੇ ਪੰਜਵੇਂ ਸੂਏ ਮੱਝ ਆ।
ਹਾਂਜੀ, ਹਾਂਜੀ।
ਹੈਨਾ? ਇਹ ਦੂਜੇ ਸੂਏ ਮਹਿੰ ਆ ਝੋਟੀ।
ਠੀਕ ਹੈ ਜੀ।
ਇਹ ਆ ਵੀ ਕੋਈ ਆਪਣੀ ਇੱਥੇ ਤਿੰਨ ਚਾਰ ਟਾਈਮ ਸਾਰੇ ਡੰਗਰਾਂ ਦੇ ਸਾਰੇ ਸੂਏ ਆ, ਤਸੱਲੀ ਕਰਕੇ ਜਿਸ ਤਰ੍ਹਾਂ ਮਰਜ਼ੀ ਖੜੇ।
ਹਾਂਜੀ, ਹਾਂਜੀ।
ਬਾਕੀ ਜਿਹੜਾ ਇੱਥੇ ਆਣ ਕੇ ਚੋਂਦਾ ਵਾ, ਹਾਂਜੀ, ਉਹਦੀ ਸਾਡੀ ਗਾਰੰਟੀ ਕੋਈ ਨਹੀਂ। ਜਿਹੜਾ ਘਰ ਮੰਗਾਉਂਦਾ ਉਹਦੀ ਗਾਰੰਟੀ ਆਪਾਂ ਫੁੱਲ ਦਵਾਂਗੇ।
ਠੀਕ ਹੈ। ਹਾਂਜੀ। ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝ ਨਾਲ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਖੜੋ ਜੀ।